ਤਾਂ ਇਸ ਵੇਲੇ ਇਹ ਤਸਵੀਰਾਂ ਰਜਵਾਹੇ ਦੀਆਂ ਨੇ। ਦੱਸ ਦਈਏ ਕਿ ਭਾਰਤ ਪਾਕਿਸਤਾਨ ਸਰਹੱਦ ਦੇ ਨਜ਼ਦੀਕ ਰਜਵਾਹਾ ਟੁੱਟਿਆ, ਜਿੱਥੇ ਕਈ ਏਕੜ ਜ਼ਮੀਨ ਦੇ ਵਿੱਚ ਪਾਣੀ ਭਰਿਆ ਤੇ ਇਸ ਪਾਣੀ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ। ਜਿੱਥੇ ਮੂੰਗੀ ਦੀ ਫਸਲ ਦਾ ਨੁਕਸਾਨ ਹੋਇਆ, ਉੱਥੇ ਹੀ ਜੋ ਝੋਨੇ ਦੀ ਪਨੀਰੀ ਲਗਾਈ ਗਈ ਸੀ ਉਹ ਵੀ ਇਸ ਪਾਣੀ ਦੇ ਕਾਰਨ ਖਰਾਬ ਹੋ ਗਿਆ। ਤਾਂ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਆ ਕਿ ਪਹਿਲਾਂ ਵੀ ਇਹ ਰਜਵਾਹਾ ਇਸੇ ਜਗ੍ਹਾ ਤੋਂ ਟੁੱਟਿਆ ਸੀ, ਪਰ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਪੁਖਤਾ ਤਰੀਕੇ ਦੇ ਨਾਲ ਇਹ ਬੰਨ ਨਹੀਂ ਪੂਰਿਆ ਗਿਆ ਸੀ, ਜਿਸ ਦੇ ਚੱਲਦੇ ਇੱਕ ਵਾਰ ਫਿਰ ਤੋਂ ਇੱਥੇ ਪਾੜ ਪਿਆ, ਜਿਸ ਕਾਰਨ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਾਣੀ ਹੈ ਜਿਹੜਾ ਉਹ ਕਈ ਏਕੜ ਦੇ ਵਿੱਚ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਜਲਾਲਾਬਾਦ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਭਾਰਤ ਪਾਕਿਸਤਾਨ ਸਰਹੱਦ ਦੇ ਨਜ਼ਦੀਕ ਪਿੰਡ ਪ੍ਰਭਾਤ ਸਿੰਘ ਬਾਲਾ ਵਿਖੇ ਇਹ ਰਜਬਾਹਾ ਟੁੱਟਿਆ, ਜਿਸ ਕਾਰਨ ਕਈ ਏਕੜ ਜ਼ਮੀਨ ਦੇ ਵਿੱਚ ਪਾਣੀ ਜਿਹੜਾ ਭਰਿਆ ਹੋਇਆ ਨਜ਼ਰ ਆ ਰਿਹਾ। ਤੇ ਪਾੜ ਦੀ ਜੇਕਰ ਗੱਲ ਕਰੀਏ, ਦਸ ਤੋਂ ਪੰਦਰਾਂ ਫੁੱਟ ਦਾ ਇਹ ਪਾੜ ਨਜ਼ਰ ਆ ਰਿਹਾ। ਉੱਥੇ ਹੀ ਕਿਸਾਨਾਂ ਦੇ ਇਲਜ਼ਾਮ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਇੱਥੇ ਕੋਈ ਧਿਆਨ ਨਹੀਂ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਇਹ ਰਜਬਾਹਾ ਦੂਜੀ ਵਾਰ ਟੁੱਟਿਆ। ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਇਸੇ ਜਗ੍ਹਾ ਤੋਂ ਇਹ ਰਜਬਾਹਾ ਟੁੱਟਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਓਵਰਫਲੋ ਹੋਣ ਦੇ ਕਾਰਨ ਇਹ ਰਜਬਾਹਾ ਟੁੱਟਿਆ, ਜਿਸ ਕਾਰਨ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਾਂ ਜਲਾਲਾਬਾਦ ਦੇ ਪਿੰਡ ਪ੍ਰਭਾਤ ਸਿੰਘ ਬਾਲਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਭਾਰਤ ਪਾਕਿਸਤਾਨ ਸਰਹੱਦ ਦੇ ਨਜ਼ਦੀਕ ਇਹ ਰਜਬਾਹਾ ਟੁੱਟਿਆ ਤੇ ਰਜਬਾਹੇ ਦੇ ਵਿੱਚ ਇੱਕ ਵੱਡਾ ਪਾੜ ਪਿਆ, ਜਿਸ ਕਾਰਨ ਕਈ ਏਕੜ ਜ਼ਮੀਨ ਹੈ ਜਿਹੜੀ ਉਹ ਪਾਣੀ ਦੇ ਨਾਲ ਭਰੀ ਹੋਈ ਨਜ਼ਰ ਆ ਰਹੀ ਆ। ਤਾਂ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ। ਮੂੰਗੀ ਦੀ ਫਸਲ ਇਸ ਥਾਂ ਦੇ ਉੱਪਰ ਖੜੀ ਸੀ, ਉਹਦਾ ਨੁਕਸਾਨ ਹੋਇਆ ਤੇ ਨਾਲ ਨਾਲ ਜੋ ਝੋਨੇ ਦੀ ਪਨੀਰੀ ਬੀਜੀ ਗਈ ਸੀ ਉਸ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਵਾ, ਕਿਉਂਕਿ ਕਈ ਥਾਵਾਂ ਦੇ ਉੱਪਰ ਝੋਨਾ ਲਾਉਣ ਦੀ ਕਿਸਾਨ ਤਿਆਰੀ ਕਰ ਰਹੇ ਸੀ ਤੇ ਇਸੇ ਵਿਚਾਲੇ ਪਾਣੀ ਟੁੱਟਿਆ, ਜਿਸ ਕਾਰਨ ਜੋ ਕਾਫੀ ਜ਼ਿਆਦਾ ਨੁਕਸਾਨ ਕਿਸਾਨਾਂ ਦਾ ਹੋਇਆ, ਕਿਉਂਕਿ ਲਗਾਤਾਰ ਹੁਣ ਪਾਣੀ ਖੜਨ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਦਾ ਜਿਹੜਾ ਸਾਹਮਣਾ ਕਰਨਾ ਪਏਗਾ। ਪਨੀਰੀ ਹੈ ਜਿਹੜੀ ਉਹ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ, ਜਿਸ ਕਾਰਨ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਇਹ ਵੱਡਾ ਨੁਕਸਾਨ ਹੈ ਤੇ ਹੁਣ ਉਹਨਾਂ ਨੂੰ ਫਿਰ ਤੋਂ ਪਨੀਰੀ ਦਾ ਪ੍ਰਬੰਧ ਕਰਨਾ ਪਏਗਾ ਤੇ ਜੇਕਰ ਸਮੇਂ ਸਿਰ ਪਨੀਰੀ ਨਹੀਂ ਮਿਲੇਗੀ ਤਾਂ ਫਿਰ ਉਹਨਾਂ ਦੀ ਫਸਲ ਹੋਰ ਵੀ ਲੇਟ ਹੋ ਜਾਏਗੀ, ਜਿਸ ਕਾਰਨ ਉਹਨਾਂ ਨੂੰ ਵੱਡਾ ਨੁਕਸਾਨ ਹੈ ਜਿਹੜਾ ਉਹ ਝੱਲਣਾ ਪਏਗਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਤੋਂ ਤੇਜ਼ ਵਹਾਅ ਦੇ ਵਿੱਚ ਪਾਣੀ ਹੈ ਜਿਹੜਾ ਵਹਿੰਦਾ ਹੋਇਆ ਨਜ਼ਰ ਆ ਰਿਹਾ ਵਾ। ਤਾਂ ਤਸਵੀਰਾਂ ਜਲਾਲਾਬਾਦ ਦੇ ਪਿੰਡ ਪ੍ਰਭਾਤ ਸਿੰਘ ਬਾਲਾ ਤੋਂ ਸਾਹਮਣੇ ਆਈਆਂ, ਜਿੱਥੇ ਭਾਰਤ ਪਾਕਿਸਤਾਨ ਸਰਹੱਦ ਦੇ ਨਜ਼ਦੀਕ ਇਹ ਰਜਵਾਹਾ ਟੁੱਟਿਆ।
ਵੀਰ ਜੀ, ਲక్ష్ਮਣ ਨਹਿਰ ਜਿਹੜੀ ਕਿ ਪਹਿਲਾਂ ਵੀ ਇੱਥੋਂ ਟੁੱਟੀ ਸੀ, ਦੁਬਾਰਾ ਫਿਰ ਇੱਥੇ ਟੁੱਟ ਚੁੱਕੀ ਹੈ ਅਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਇੱਥੇ ਆਣ ਕੇ ਕਿਸੇ ਨੇ ਵੀ ਇੱਥੇ ਨਹੀਂ ਪਤਾ ਸੁਰ ਕੀਤਾ ਵੀ ਕਿੰਨੀ ਨਹਿਰ ਟੁੱਟੀ ਹੈ ਜਾਂ ਕਦੋਂ ਦੀ ਟੁੱਟੀ ਹੋਈ ਹੈ। ਤੁਸੀਂ ਦੇਖ ਰਹੇ ਹੋ ਸਾਰਾ ਇੱਥੇ ਪਾਣੀ ਪਾਣੀ, ਨਾਲ ਦੋ ਕਿੱਲੇ ਮੂੰਗੀ ਸੀ ਪਹਿਲਾਂ, ਨਹਿਰ ਟੁੱਟਣ ਕਾਰਨ ਉਹ ਵੀ ਸੜ ਗਈ ਹੈ, ਜਿਹੜੀ ਬਚੀ ਹੈ ਉਹ ਵੀ ਸੁੱਕ ਜਾਣੀ ਹੈ। ਅਜੇ ਤੱਕ ਇੱਥੇ ਕੋਈ ਵੀ ਨਹੀਂ ਆਇਆ, ਨਾ ਹੀ ਕਿਸੇ ਵੱਲੋਂ ਨਹਿਰ ਦੀ ਰਿਪੋਰਟ ਕੀਤੀ ਗਈ ਕਿ ਬੰਦ ਹੋਈ ਹੈ ਜਾਂ ਨਹੀਂ ਹੋਈ ਹੈ ਜੀ। ਪਾਣੀ ਬਹੁਤ ਤੇਜ਼ ਆ ਰਿਹਾ।